ਤੇ ਹਾਂਜੀ ਭਾਜੀ, ਕੀ ਨਾਮ ਤੁਹਾਡਾ ਤੇ ਕੀ ਦਿੱਕਤ ਹੈ?
ਇਲਾਕਾ ਵਾ ਔਰ ਕੀ ਦਿੱਕਤ ਇੱਥੇ?
ਮੇਰਾ ਨਾਮ ਅਸ਼ਵਨੀ ਕੁਮਾਰ ਆ ਜੀ। ਅਸੀਂ ਕੋਟ ਆਤਮਾ ਸਿੰਘ ਆਬਾਦੀ ਦੇ ਰਹਿਣ ਵਾਲੇ ਆ। ਇੱਥੇ ਸਾਡੀ ਆਬਾਦੀ ਦੇ ਵਿੱਚ ਕਰੀਬ ਦੋ ਸਾਲ ਤੋਂ ਸ਼ਰਾਬ ਦਾ ਨਜਾਇਜ਼ ਧੰਦਾ ਜਿਹੜਾ ਵੱਡੇ ਪੱਧਰ ਤੇ ਚੱਲ ਰਿਹਾ। ਅੱਜ ਦੀ ਤਰੀਕ 'ਚ ਅਸੀਂ ਲੋਕ ਆਪਣੀਆਂ ਦੁਕਾਨਾਂ, ਆਪਣੇ ਮਕਾਨ ਇੱਥੋਂ ਵੇਚਣ ਤੇ ਮਜਬੂਰ ਹੋ ਗਏ ਆ, ਕਿਉਂਕਿ ਇਹ ਇਲਾਕੇ ਉਹ ਵੀ ਇੱਥੋਂ ਵਿਕਦੇ ਨਹੀਂ ਪਏ।
ਉਹ ਵੀ ਵਿਕਦੇ ਪਏ।
ਪ੍ਰਾਪਰਟੀ ਦਾ ਮੁੱਲ ਸਾਡਾ ਜ਼ੀਰੋ ਹੋ ਗਿਆ ਵਾ। ਜਿਹੜੇ ਸਾਡੇ ਕਾਰੋਬਾਰ ਸੀ, ਉਹਦੇ ਉੱਤੇ ਕੋਈ ਸਾਡੇ ਗਾਹਕ ਨਹੀਂ ਆਉਂਦਾ। ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਵੀ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ। ਇਹ ਨਸ਼ਾ ਮੁਕਤ ਹੋਣ ਦੀ ਬਜਾਏ ਇਹ ਲੋਕਾਂ ਨੂੰ ਨਸ਼ੇ ਘਰ ਘਰ ਇਹਨਾਂ ਨੇ ਭੇਜ ਦਿੱਤੇ ਆ ਔਰ ਇਹ ਹਾਲਤ ਬਣਾਤੀ ਹੈ ਇਸ ਹਾਲਤ ਇਥੋਂ ਦੇ ਇਲਾਕੇ ਦੀ ਕਿ ਅਸੀਂ ਲੋਕ ਜੇ ਇੱਥੇ ਅੱਜ ਜਿਹੜੇ ਚੰਗੇ ਭਲੇ ਲੋਕ ਨੇ, ਜਾਂ ਤੇ ਅਸੀਂ ਇਹਨਾਂ ਨਾਲ ਰਲ ਕੇ ਹੁਣ ਸ਼ਰਾਬ ਵੇਚੀਏ ਜਾਂ ਸਮੈਕ ਵੇਚੀਏ। ਅਸੀਂ ਇੱਕ ਸਿਰਫ ਸਫੈਦ ਪੋਸ਼ ਹੋਣ ਕਰਕੇ ਇਸ ਚੀਜ਼ ਨੂੰ ਇੱਕ ਨਹੀਂ ਕਰ ਸਕਦੇ। ਅਸੀਂ ਰੋਟੀ ਜਦੋਂ ਖਾਣ ਲਈ ਜਦੋਂ ਅਸੀਂ ਦੱਸ ਨਹੀਂ ਸਕਦੇ ਵੀ ਕਿਵੇਂ ਰੋਟੀ ਖਾਣ ਦੇ ਕਿੰਨੇ। ਅਸੀਂ ਜੀ ਪੁਲਿਸ ਨੂੰ ਬਹੁਤ ਕੰਪਲੇਂਟਾਂ ਕੀਤੀਆਂ ਨੇ, ਪੁਲਿਸ ਨਾਲ ਸਾਰੀ ਰਲੀ ਹੋਈ ਆ। ਇੱਥੋਂ ਦੀ ਪੁਲਿਸ ਜਿਹੜੀ ਇਲਾਕੇ ਦਾ ਐਸਐਚਓ, ਇਲਾਕੇ ਦਾ ਇੱਥੇ ਇੱਕ ਹਰਜਿੰਦਰ ਐਸਆਈ ਸੀ, ਹੁਣ ਪਤਾ ਨਹੀਂ ਇੱਥੇ ਹੈਗਾ ਕਿ ਨਹੀਂ ਹੈਗਾ। ਹਰਜਿੰਦਰ ਸਿੰਘ ਐਸਆਈ ਦੀ ਇਹ ਸਾਰੀ ਦੇਣ ਜਿਹੜੀ ਆ, ਇੱਥੇ ਮੈਡਮ ਰਾਜ ਰਾਜਵਿੰਦਰ ਕੌਰ ਸੀਗੀ, ਜਿਹੜਾ ਇਹਦਾ ਸਾਰਾ ਬੇੜਾ ਗਰਕ ਹੋਇਆ ਉਸਦਾ, ਉਹਦੇ ਬੱਚੇ ਮਰਨਗੇ ਇਸ ਜਨਾਨੀ ਦੇ, ਇੱਕ ਹਰਜਿੰਦਰ ਐਸਆਈ ਦੇ ਬੱਚੇ ਮਰਨਗੇ। ਇਹ ਰਾਮਬਾਗ ਥਾਣੇ ਵਾਲੇ ਜਿਹੜੇ ਜਿਹੜੇ ਪੈਸੇ ਲੈਂਦੇ ਨੇ, ਇਹਨਾਂ ਦੇ ਵੀ ਬੱਚੇ ਮਰਨੇ ਆ, ਕਿਉਂਕਿ ਇਹਨਾਂ ਨੇ ਸਾਨੂੰ ਇੰਨਾ ਮਜਬੂਰ ਕਰਤਾ ਵਾ ਕਿ ਅਸੀਂ ਰੋਟੀ ਖਾਣ ਤੋਂ ਤੰਗ ਹੋ ਗਏ ਆ। ਆਉਂਦੇ ਆ ਮੋਟਰਸਾਈਕਲ ਦੇ ਉੱਤੇ ਨੁੱਕਰੇ ਲਾ ਕੇ ਉੱਧਰੋਂ ਪੈਸੇ ਲੈ ਲੈਂਦੇ ਆ।
ਕੌਣ
ਭਾਜੀ, ਇਹ ਸਾਰਾ ਇਲਾਕਾ ਹੀ ਵੇਚਣ ਡਿਆ, ਇੱਕ ਥੋੜਾ ਵੇਚਣ ਡਿਆ, ਕਿਹਨੂੰ ਕਹੀਏ? ਆ ਕੇ ਪੁਲਿਸ ਵਾਲਿਆਂ ਨੂੰ ਸਾਰਾ ਹੀ ਪਤਾ।
ਜਿਹੜੇ ਐਕਸਾਈਜ਼ ਵਾਲੇ ਆਉਂਦੇ ਰੇਡ ਮਾਰਨ, ਜਿਹੜੇ ਐਕਸਾਈਜ਼ ਵਾਲੇ ਆਉਂਦੇ, ਪਿੱਛੇ ਇਹਨਾਂ ਦੀ ਵਰਦੀਆਂ ਵੀ ਪਾੜੀ ਗਈਆਂ, ਉਹਨਾਂ ਦੇ ਘਰ ਰੇਡ ਕੀਤੇ ਗਏ।
ਉਹ ਉਹ ਵੀ ਉਹ ਵੀ ਨਾਂ ਦੇ ਹੀ ਆਉਂਦੇ ਆ। ਮੈਂ ਕਿਹਾ ਜੀ ਜੁੱਤੀਆਂ ਖਾ ਕੇ ਨਾਲ ਰਲੇ ਆ, ਜੁੱਤੀਆਂ ਖਾ ਕੇ ਇਹ ਜਿੰਨੇ ਵੀ ਐਕਸਾਈਜ਼ ਵਾਲੇ ਨਾਲ ਰਲੇ, ਰਾਮਬਾਗ ਦੀ ਪੁਲਿਸ ਜਿਹੜੀ ਆ ਨਾਲ ਰਲੀ ਆ।
ਹਾਂਜੀ, ਹੋਏ ਹੋਏ ਆ।
ਅਸੀਂ ਸਿਰਫ ਜਿਹੜੀ ਆ ਅੱਜ ਅਸੀਂ ਸ਼ਾਂਤੀਪੂਰਵਕ ਜਿਹੜਾ ਤੁਹਾਨੂੰ ਅਸੀਂ ਬੇਨਤੀ ਕਰ ਰਹੇ ਆ। ਇਸ ਤੋਂ ਬਾਅਦ ਜੇਕਰ ਸਾਡੇ ਦੇ ਇੱਥੇ ਕੋਈ ਕਾਰਵਾਈ ਨਾ ਹੋਈ, ਇਹ ਸ਼ਰਾਬ ਤੇ ਨੱਥ ਨਾ ਪਾਈ, ਅਸੀਂ ਕੱਲਾ ਕੱਲਾ ਬੰਦਾ ਆਪਣੇ ਆਪ ਨੂੰ ਅੱਗ ਲਾ ਕੇ ਇੱਥੇ ਜਿਹੜਾ ਆਤਮਦਾਹ ਦੇਵਾਂਗੇ।
ਨਹੀਂ, ਕੀ ਲੱਗਦਾ ਥਾਣਾ ਕਿੰਨੀ ਕੁ ਦੂਰ ਹੈ ਇੱਥੇ?
ਨਹੀਂ, ਤੁਹਾਡੇ ਕੋਲ ਪ੍ਰੂਫ ਹੈਗਾ ਕਿਹੜਾ ਪੁਲਿਸ ਪੈਸੇ
ਭਾਜੀ ਪ੍ਰੂਫ ਤੁਸੀਂ ਪ੍ਰੂਫ ਤੁਸੀਂ ਏਦਾਂ ਕਰਿਓ, ਸਾਡੇ ਕੋਲ ਆ ਜਾਓ, ਤੁਹਾਨੂੰ ਸ਼ਾਮ ਨੂੰ ਵਿਖਾ ਹੀ ਦਿੰਦੇ ਇੱਥੇ।
ਤੁਸੀਂ ਲਾਈਵ ਦੇਖੋ, ਅਸੀਂ ਹੁਣੇ ਆਪ ਆਏ ਸੀ, ਤੁਹਾਨੂੰ ਪੁੱਛਣ ਆਏ ਸੀ ਖੁਦ ਹੀ।
ਸਾਡੇ ਕੋਲ ਬਹਿ ਜਾਓ, ਲਾਈਵ ਤੁਹਾਨੂੰ ਵਿਖਾ ਦਿੰਦੇ ਆ। ਤੁਸੀਂ ਲਾਈਵ ਇੱਥੇ ਆ ਜਾਓ, ਤੁਹਾਨੂੰ ਲਾਈਵ ਵਿਖਾ ਦਿੰਦੇ ਆ ਪ੍ਰੂਫ। ਹੁਣ ਵੇਖੋ, ਅਸੀਂ ਕਿਸੇ ਨੂੰ ਕੋਈ ਇਹ ਤੁਸੀਂ ਵੀ ਸਮਝਦੇ ਹੋ ਵੀ ਜੇ ਤੁਸੀਂ ਤੁਹਾਨੂੰ ਓਪਨਲੀ ਗੱਲ ਕਰੋਗੇ, ਤੁਹਾਡਾ ਨੁਕਸਾਨ ਕਰਨਗੇ, ਤੁਹਾਡੇ ਤੁਹਾਨੂੰ ਗੋਲੀਆਂ ਵੱਜਣਗੀਆਂ।
ਆਰੋਪ ਤੇ ਲਗਾਣਾ ਆਰੋਪ ਲਗਾਣਾ ਆਰੋਪ ਲਗਾਣਾ ਸੌਖਾ ਹੁੰਦਾ, ਪਰ ਪ੍ਰੂਫ ਤੇ ਦੇਣੇ ਪੈਂਦੇ ਜੀ।
ਅਸੀਂ ਅਸੀਂ ਮੇਰੀ ਸੁਣੋ ਜੀ ਗੱਲ, ਜੇ ਇਹਨਾਂ ਰੋਪ ਅਸੀਂ ਮੇਰੀ ਸੁਣੋ ਗੱਲ ਇੱਕ ਮਿੰਟ, ਇਹ ਇਹ ਪੁਲਿਸ ਦੀ ਮਰਜ਼ੀ ਤੋਂ ਬਿਨਾਂ ਸ਼ਰਾਬ ਵੇਚ ਰਹੀ ਹੈ।
ਸਾਰੇ ਅੰਮ੍ਰਿਤਸਰ 'ਚ ਪਤਾ ਯਾਰ, ਸਾਰੇ ਅੰਮ੍ਰਿਤਸਰ ਨੂੰ ਪਤਾ ਹੈ।
ਨਹੀਂ, ਇੱਥੇ
ਅੱਧੇ ਕਰੋ
ਇਹ ਇੱਕ ਮਿੰਟ ਆ ਗੱਲ ਸੁਣੋ,
ਥਾਣਾ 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 ਇੱਥੋਂ ਤੁਹਾਡੇ ਇੱਥੋਂ ਥਾਣਾ ਕਿੰਨੀ ਦੂਰ ਪੈਂਦਾ ਹੈ?
ਕਰੋ ਕਰੋ ਕਰੋ।
ਪੰਜ ਸੌ ਗਜ ਦੀ ਦੂਰੀ ਤੇ, ਪੰਜ ਸੌ ਗਜ ਦੀ ਦੂਰੀ ਤੇ ਥਾਣਾ ਵਾ।
ਮਤਲਬ ਤੁਹਾਡਾ ਕਹਿਣਾ ਹੈ ਬਈ ਪੁਲਿਸ ਦੇ ਸੰਰਕਸ਼ਣ ਹੇਠ ਸ਼ਰਾਬ।
ਬਿਲਕੁਲ ਜੀ, ਪੁਲਿਸ ਦੀ ਮਰਜ਼ੀ ਦੇ ਨਾਲ ਸਾਰਾ ਕੰਮ ਹੋਣ ਡਿਆ ਵਾ। ਪੁਲਿਸ ਨੇ ਸਾਨੂੰ ਇੱਥੋਂ ਘਰ ਵੇਚਣ ਤੇ ਮਜਬੂਰ ਕਰਤਾ ਵਾ। ਜਿੰਨੇ ਵੀ ਇੱਥੇ ਲੋਕ ਖਲੋਤੇ ਨੇ, ਕਾਰੋਬਾਰ ਵੇਚਣ ਨੂੰ ਤਿਆਰ ਨੇ, ਘਰ ਵੇਚਣ ਨੂੰ ਤਿਆਰ ਨੇ, ਪਰ ਇੱਥੇ ਨਾ ਤੇ ਕਿਸੇ ਦਾ ਘਰ ਵਿਕਦਾ ਪਿਆ, ਨਾ ਦੁਕਾਨ ਵਿਕਦੀ ਪਈ ਤੇ ਨਾ ਕਾਰੋਬਾਰ ਚੱਲ ਰਿਹਾ। ਜੇ ਅਸੀਂ ਹੁਣ ਸਮੈਕ ਵੇਚਾਂਗੇ ਤੇ ਪੁਲਿਸ ਜਿਹੜੀ ਸਾਨੂੰ ਫੜ ਕੇ ਅੰਦਰ ਦੇਖਦੇ, ਸਾਨੂੰ ਨਮੋਸ਼ੀ ਨਾਲ ਹੀ ਮਰ ਜਾਂਗੇ।
ਅਸੀਂ ਅਸੀਂ ਨਮੋਸ਼ੀ ਨਾਲ ਮਰ ਜਾਂਗੇ। ਸਾਡੀ ਜਿਹੜੀ ਜਿਹੜੀ ਆਤਮਾ ਸਾਨੂੰ ਇਹ ਨਹੀਂ ਕਹਿੰਦੀ, ਪਰ ਜੋ ਹਾਲਾਤ ਬਣੇ ਨੇ ਹੁਣ ਇਸ ਤੋਂ ਬਾਅਦ ਸਾਡੇ ਕੋਲ ਕੋਈ ਨਹੀਂ ਹੈਗਾ ਅਸੀਂ ਉਹ ਮਾੜਾ ਧੰਦਾ ਕਰ ਸਕੀਏ।
ਕਿੰਨੇ ਦਿਨ ਦਾ ਸਮਾਂ ਦੇ ਰਹੇ ਹੋ ਜੀ ਅਲਟੀਮੇਟਮ ਕਿੰਨੇ ਦਿਨ ਦਾ?
ਅਸੀਂ ਜੀ ਪੰਦਰਾਂ ਦਿਨ ਵੇਖਾਂਗੇ ਜੀ, ਪੰਦਰਾਂ ਦਿਨਾਂ 'ਚ ਨਾ ਹੋਇਆ ਤੇ ਫਿਰ ਅਸੀਂ ਕੱਲਾ ਕੱਲਾ ਆਪਣਾ ਤੇਲ ਪਾ ਕੇ ਇੱਥੇ ਆਪਣੇ ਆਪ ਨੂੰ ਅੱਗ ਲਾ ਕੇ ਸੜਾਂਗੇ। ਜੇ ਪ੍ਰਸ਼ਾਸਨ ਨੇ ਕੁਛ ਨਹੀਂ ਕੀਤਾ, ਅਸੀਂ ਆਪਣੀ ਜ਼ਿੰਦਗੀਆਂ ਜਿਹੜੀਆਂ ਦੇਣ ਨੂੰ ਤਿਆਰ ਆ। ਜੇ ਅਸੀਂ ਭੁੱਖੇ ਰਹਿ ਕੇ ਮਰਨਾ ਤੇ ਅਸੀਂ ਰੱਜ ਕੇ ਮਰ ਲਾਂਗੇ ਫਿਰ। ਇਸ ਸਾਹਮਣੇ ਸ਼ਰਾਬ ਵਿਕਦੀ ਹੈ ਨਹੀਂ ਤੇ ਤੁਸੀਂ ਏਦਾਂ ਕਰਨਾ, ਮਾਈਕ ਨਹੀਂ ਲੈ ਕੇ ਆਉਣਾ ਕਿਸੇ ਨੇ, ਤੇ ਆਰਾਮ ਨਾਲ ਆ ਜਿਓ ਇੱਥੇ ਤੇ ਤੁਹਾਨੂੰ ਹੀ ਜੱਫਾ ਮਾਰ ਲਾਂਗੇ। ਮੇਰਾ ਭਤੀਜਾ ਕਰਨ ਵਾਲਾ ਆਰਮੀ 'ਚ, ਉਹ ਇੱਥੇ ਆਇਆ, ਉਹਨੂੰ ਜੱਫਾ ਮਾਰ ਲਿਆ। ਕਿਹੜੀ ਲੈਣੀ ਜੇ? ਉਹ ਕਹਿੰਦਾ ਭਰਾ ਮੈਂ ਤੇ ਇੱਥੇ ਮਿਲਣ ਆਇਆ। ਮੈਂ ਗਿਆ, ਮੈਂ ਇਸ ਇਲਾਕੇ ਦਾ ਵਸਨੀਕ ਆ, ਮੈਨੂੰ ਜੱਫਾ ਮਾਰ ਲਿਆ, ਕਿਹੜੀ ਲੈਣੀ ਜੇ? ਇੱਥੇ ਆਊਟਸਾਈਡਰ ਇੰਨੇ ਲੋਕ ਆ ਚੁੱਕੇ ਨੇ, ਪੰਜ ਜਾਂ ਦਸ ਬੰਦੇ ਤੇ ਜਿਹੜੇ ਇੱਥੋਂ ਦੇ ਨੇ, ਅੱਗੋਂ ਪੰਜ ਪੰਜ ਬੰਦੇ ਉਹਨਾਂ ਦੇ ਨੇ। ਇਹਨਾਂ ਬੰਦਿਆਂ ਨੇ ਇੰਨੀ ਕੁ ਜ਼ਿਆਦਾ ਬੁਰੀ ਹਾਲਤ ਕਰਤੀ ਹੈ ਵੀ ਸਾਡੇ ਲੋਕਾਂ ਨਾਲ ਜੀਣਾ ਜਿਹੜਾ ਖਤਮ ਕਰਤਾ। ਜੇ ਕੱਲ੍ਹ ਨੂੰ ਸਾਡਾ ਕੋਈ ਨੁਕਸਾਨ ਹੁੰਦਾ, ਇੱਥੋਂ ਦੇ ਲੋਕ ਜ਼ਿੰਮੇਵਾਰ। ਅਸੀਂ ਬੋਲਦੇ ਨਹੀਂ ਸੀ ਵੀ ਇਹਨਾਂ ਨੂੰ ਇਹ ਸੀ ਵੀ ਡਰ ਹੈ ਇਹਨਾਂ ਨੂੰ, ਲੇਕਿਨ ਅਸੀਂ ਅੱਕ ਕੇ ਹੁਣ ਬੋਲੇ ਆ। ਜਿਹੜਾ ਬੋਲੇ ਉਹਨੂੰ ਕਿਸੇ ਨੂੰ ਇਹ ਛੁਰੀ ਮਾਰਨਗੇ ਜਾਂ ਉਹਨੂੰ ਕੋਈ ਜਿਹੜਾ ਗੋਲੀ ਮਾਰਨਗੇ। ਜੇਕਰ ਸਾਡਾ ਕਿਸੇ ਦਾ ਵੀ ਕੋਈ, ਇਹ ਜਿੰਨੀਆਂ ਫੈਮਲੀਆਂ ਇੱਥੇ ਇਕੱਠੀਆਂ ਹੋਈਆਂ ਨੇ, ਐਸ ਐਚ ਓ ਰਾਮਬਾਗ ਤੇ ਇਹਦਾ ਪ੍ਰਸ਼ਾਸਨ, ਭਗਵੰਤ ਮਾਨ ਸਰਕਾਰ ਇਹਦੀ ਜ਼ਿੰਮੇਵਾਰ ਹੋਏਗੀ, ਕਿਸੇ ਦਾ ਵੀ ਕੋਈ ਨੁਕਸਾਨ ਹੁੰਦਾ ਵਾ।
ਐਸਐਚਓ ਤੋਂ ਉੱਪਰ ਵੀ ਅਧਿਕਾਰੀ ਨੇ, ਤੁਸੀਂ ਉਹਨਾਂ ਨਾਲ ਮੁਲਾਕਾਤ ਕਿੱਥੇ ਨਹੀਂ ਕੀਤੀ ਹੈ?
ਉਹਨਾਂ ਉਹਨਾਂ ਨਾਲ ਵੀ ਮੁਲਾਕਾਤ ਹੋਈ ਹੈ ਜੀ। ਇਹ ਇਸ ਤੋਂ ਪਹਿਲਾਂ ਏਸੀ ਆਪਣਾ ਭੁੱਲਰ ਸਾਹਿਬ ਲੱਗੇ ਸੀਗੇ, ਉਹਨਾਂ ਦੇ ਧਿਆਨ 'ਚ ਸਾਰਾ ਸੌਦਾ ਲਿਆਂਦਾ ਗਿਆ, ਉਹਨਾਂ ਨੇ ਕਿਸੇ ਨੇ ਕੋਈ ਧਿਆਨ ਨਹੀਂ ਕੀਤਾ ਜੀ। ਤੇ ਕੋਈ ਸੀਪੀ ਸਾਹਿਬ ਨੂੰ ਪਰਸਨਲੀ ਮਿਲੇ ਸਾਂ ਜੀ, ਉਹਨਾਂ ਨੂੰ ਜਾ ਕੇ ਦੱਸ ਕੇ ਆਏ ਸਾਂ।
ਸੀਪੀ ਸਾਹਿਬ ਨੂੰ ਸੀਪੀ ਸਾਹਿਬ ਨੂੰ ਮਿਲੇ? ਕਿੰਨਾ ਸਮਾਂ ਹੋ ਗਿਆ ਮਿਲਿਆ
ਇਹ ਕੋਈ ਬਸ ਜਦੋਂ ਬਦਲਣ ਤੋਂ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ।
ਜੀ?
ਤੇ ਇਸ ਕਰਕੇ ਸਾਡੀ ਮੰਗ ਆ ਭਰਾ, ਜੇ ਸਾਨੂੰ ਬਚਾਉਣਾ ਵਾ ਇਹਨਾਂ ਲੋਕਾਂ ਨੂੰ, ਜੇ ਰੋਟੀ ਖਾਣ ਦੇਣੀ ਆ ਲੋਕਾਂ ਦੇ ਇੱਥੇ, ਭਗਵੰਤ ਮਾਨ ਸਰਕਾਰ ਜੁਰਮ ਨਹੀਂ ਵਧਾਉਣਾ ਚਾਹੁੰਦੀ, ਤੇ ਸਾਨੂੰ ਰੱਬ ਦਾ ਵਾਸਤਾ ਸਾਨੂੰ ਅਮਨ ਮਾਨ ਨਾਲ ਸ਼ਾਂਤੀ ਨਾਲ ਕੰਮ ਕਰਨ ਦਿੱਤੇ ਜਾਣ।
ਠੀਕ ਹੈ, ਠੀਕ ਹੈ ਜੀ। ਆਪਣਾ ਨਾਮ ਦੱਸ ਕੇ।
ਅਮਰਜੀਤ ਸਿੰਘ ਜੀ।
ਅੱਜ ਕੀ ਅੱਜ ਕੀ ਪ੍ਰੋਬਲਮ ਆ
ਵੇਖੋ, ਜੋ ਸੱਚਾਈ ਹੈ, ਜੋ ਦੱਸਦਾ, ਦੋ ਸਾਲ ਤੋਂ ਇਹ ਇਲਾਕੇ 'ਚ ਇਹੋ ਇਲਾਕਾ ਸਾਡਾ ਸਭ ਤੋਂ ਵਧੀਆ ਇਲਾਕਾ ਹੁੰਦਾ ਸੀ। ਕੋਈ ਇਹਦਾ ਇੱਦਾਂ ਕੋਈ ਇਹੋ ਜਿਹਾ ਮਾੜਾ ਕਰਮ ਨਹੀਂ ਆਹੀ। ਪੁਰਾਣੇ ਦੋ ਸਾਲ ਪਹਿਲੇ ਇਹ ਇਲਾਕੇ ਸ਼ਲਾਘਾ ਵੀ ਕਰਦੇ ਆ, ਪਰ ਇਹ ਦੋ ਸਾਲਾਂ 'ਚ ਜੋ ਇਲਾਕੇ ਦਾ ਬੇੜਾ ਗਰਕ ਹੋ ਗਿਆ, ਇੰਨੇ ਬੰਦੇ ਸ਼ਰਾਬ ਵੇਚਦੇ, ਜਿਹਨੂੰ ਗੱਲ ਕਰੋ ਗਲ ਪੈਣ ਨੂੰ ਪੈਂਦੇ ਨੇ। ਪੁਲਿਸ ਵੀ ਆਂਦੀ ਏ, ਪਾਈ ਭੱਜ ਗਈ, ਚਲ ਗਈ, ਆ ਗਈ, ਫੜਿਆ ਇੱਕ ਦੀ ਬੋਤਲ ਦੋ ਲੈ ਗਏ, ਪੰਜ ਲੈ ਗਏ, ਪੁਲਿਸ ਨੇ ਕੀਤਾ, ਪਰ ਪੁਲਿਸ ਦੇ ਗੱਲ ਦੋ ਚਾਰ ਦਸ ਵਾਰੀ ਪਏ ਨੇ। ਪਰ ਪਤਾ ਨਹੀਂ ਕਾਰਨ ਕੀ ਏ ਵੀ ਸਾਰੇ ਅੰਮ੍ਰਿਤਸਰ 'ਚ ਕੋਈ ਇੱਥੇ ਬੰਦਾ ਘਰ ਦਾ ਰਿਸ਼ਤੇਦਾਰ ਨਹੀਂ ਆ ਸਕਦਾ। ਜੇ ਕੋਈ ਆਂਦਾ, ਜਿਹੜਾ ਮਰਜ਼ੀ ਬੰਦਾ ਨਾਲ ਤੁਸੀਂ ਖਲੋਇਓ, ਭਾਵੇਂ ਕਿਸੇ ਗਾਤਰਾ ਪਾਇਆ ਹੋਵੇ, ਭਾਈ ਕਿਹੜੀ ਲੈਣੀ ਹੈ, ਕਿਹੜੀ ਲੈਣੀ ਹੈ। ਕਮਾਲ ਹੀ ਕਰਤੀ ਯਾਰ, ਮੁਹੱਲੇ ਦਾ ਕੋਈ ਧੀ ਭੈਣ ਨਹੀਂ ਲੰਘ ਸਕਦੀ, ਕੋਈ ਜਨਾਨੀ ਨਹੀਂ ਲੰਘ ਸਕਦੀ। ਹੋਟਲ ਸਾਡੇ ਕਾਰੋਬਾਰ ਸਾਰਾ ਖਤਮ ਨਾ ਕਰਤਾ।
ਕੀ ਲੱਗਦਾ ਕਿਹੜੇ ਥਾਣੇ ਵਾਲੇ ਇੱਥੇ ਆਉਂਦੇ ਨੇ, ਪੈਸੇ ਲੈਂਦੇ ਨੇ?
ਪੈਸੇ ਉਹ ਥਾਣਾ ਸਾਨੂੰ ਰਾਮਬਾਗ ਪੈਂਦਾ ਵਾ ਜਾਂ ਐਕਸਾਈ ਲੈਂਦੇ ਨੇ, ਆਂਦੇ ਉਹ ਵੀ ਉਹਨਾਂ ਰੇਡ ਮਾਰੇ ਆ, ਉਹਨਾਂ ਨਾਲ ਵੀ ਲੜਾਈਆਂ ਹੋਈਆਂ, ਇੱਟਾਂ ਰੋੜਾ ਚੱਲਿਆ, ਪਰਚੇ ਵੀ ਉਹਨਾਂ ਨੇ ਕੀਤੇ ਆ ਮਤਲਬ, ਪਰ ਉਹ ਗੱਲ ਦੀ ਕੋਈ ਮ- ਮ- ਹੈ ਨਹੀਂ ਉਹ ਚੀਜ਼ ਨੂੰ।
ਸ਼ਰਾਬ ਮਾਫੀਆ ਜਿਹੜਾ ਕਿ ਉਹ ਹਾਵੀ ਹੈ ਪੁਲਿਸ ਤੇ ਪ੍ਰਸ਼ਾਸਨ ਤੇ।
ਪੂਰਾ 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 ਕੋ- ਕੋਈ ਪੁਰਾਣੇ ਆਏ ਦੋ ਮਿੰਟ ਇੰਜ ਕਰਦੇ ਰਹੇ, ਹੁਣ ਪੁਲਿਸ ਵੀ ਘੰਟੇ ਦੇ ਬਹਾਂਦੇ ਵੀ ਰਹੇ, ਨਾਕੇ ਵੀ ਸ਼ਾਮੀ ਲਵਾਉਂਦੇ ਰਿਹਾ, ਪਰ ਉਸ ਤੋਂ ਬਾਅਦ ਫੇਰ ਕੋਈ ਕੰਮ ਹੋ ਜਾਂਦਾ।
ਲੱਗਦਾ ਜਦੋਂ ਪੁਲਿਸ ਚੱਲ ਜਾਂਦੀ ਫੇਰ ਉਹੀ ਕਾਰੋਬਾਰ ਚਾਲੂ ਹੋ ਜਾਂਦਾ।
ਉਸੇ ਉਸੇ ਵੇਲੇ ਸਵੇਰੇ ਵੀ, ਰਾਤੀ, ਦੁਪਹਿਰੇ ਉਸੇ ਉਦਾਂ ਹੀ। ਕੋਈ ਦੋ ਸਾਲ ਪਹਿਲਾਂ ਪ੍ਰਾਪਰਟੀ ਇੱਥੇ ਵਿਕਦੀਆਂ ਲੈਂਦੀਆਂ, ਹੁਣ ਦੂਜੇ ਨੂੰ ਕਹਿੰਦੇ ਨਹੀਂ ਭਾਈ ਆਪ ਕੰਨਾਂ ਹੱਥ ਲਾਏ, ਅਸੀਂ ਇੱਥੇ ਪ੍ਰਾਪਰਟੀ ਲੈਣੀ। ਅਸੀਂ ਤੁਸੀਂ ਤਾਂ ਬ- ਗੱਲ ਕਰ ਲਓਗੇ ਜਾਂ ਬੱਲੇ ਕਰ ਲਓ, ਅਸੀਂ ਨਵੇਂ ਬੰਦੇ ਕੀ ਕਰਨਾ ਕਰਾਂਗੇ? ਪਰਾਮਾ ਵਪਾਰੀ ਕੌਣ ਲੜਦਾ?
ਜੇ ਇੱਥੇ ਪੁਲਿਸ ਦੀ ਡਿਊਟੀ ਲੱਗਦੀ ਵੀ ਆ ਨਾ।
ਅਮਰਜੀਤ।
ਅੱਜ ਕੀ ਗੱਲ ਹੈਗੀ, ਅੱਜ ਤੁਸੀਂ ਇੱਥੇ ਸਾਰੇ ਜਣੇ ਇਕੱਠੇ ਹੋਏ, ਕੀ ਹੋਇਆ?
ਇਕੱਠੇ ਤੇ ਅਸੀਂ ਇਸੇ ਕਰਕੇ ਹੋਇਆ ਕਿ ਜਿਹੜੀ ਆ ਸ਼ਰਾਬ ਸ਼ਰੂਬ ਦਾ ਇਹਦਾ ਵੀ ਕਰੋ ਕੁਛ।
ਪ੍ਰਸ਼ਾਸਨ ਵਾਲੇ ਕਰਨ। ਅਸੀਂ ਪਿਆਰ ਨਾਲ ਕਹਿੰਦੇ, ਅਸੀਂ ਕੋਈ ਲੜਾਈ ਨਹੀਂ ਕਰਨੀ, ਕੋਈ ਝਗੜਾ ਨਹੀਂ ਕਰਨਾ। ਪਿਆਰ ਦੇ ਵਿੱਚ ਜੋ ਵੀ ਇਹ ਕਰਨ, ਇਹਨਾਂ ਨੂੰ ਚਾਹੀਦਾ ਵੀ ਪਿਆਰ ਦੇ ਵਿੱਚ ਮੁਕਾਉਣ।
ਕੀ ਇੱਥੇ ਵਿਕਦਾ, ਕਿਹੜੀ ਜਗ੍ਹਾ ਹੈ?
ਸ਼ਰਾਬ ਹੈ ਇੱਥੇ ਕੋਟ ਆਤਮਾ ਸਿੰਘ।
ਅੱਛਾ, ਕਿੰਨੀ ਕੁ ਇੱਥੇ ਸ਼ਰਾਬ ਵਿਕਦੀ ਹੈ?
ਬਈ ਇਹ ਇਹ ਹੁਣ ਸਾਰਿਆਂ ਕੋਲੋਂ ਪੁੱਛੋ ਨਾ, ਮੇਰੇ ਕੋਲ ਕੱਲੀ ਕੋਲੋਂ ਹੀ ਨਾ ਨਾ ਪੁੱਛੇ ਜਾਵੇ, ਸਾਰੇ ਦੱਸਣਗੇ।
ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ ਉਂਝ ਕਹਿ ਦੋ।
ਹਾਂਜੀ ਜੀ ਸਰ, ਕੀ ਸਾਰਾ
ਜਿਹੜੀ ਕਾਰਵਾਈ ਕਰਦੀ ਬਣੇ ਕਾਰਵਾਈ ਮੈਨੂੰ ਜੀ। ਹਾਂਜੀ, ਇਹਨਾਂ ਕੋਲ ਲੈ ਲੈਂਦੇ ਜੀ ਆਪਣਾ ਜਿਹੜਾ ਮੋਢੇ ਮੈਮਰੀ ਲੈ ਲੈਂਦੇ ਆ।
ਉਹ ਕਹਿ ਰਹੇ ਜੀ ਪੁਲਿਸ ਆਪ ਵਿਕਾ ਰਹੀ ਹੈ।
ਨਹੀਂ ਸਰ, ਇਹ ਤਾਂ ਮੈਂ ਅੱਜ ਤੇ ਪਹਿਲੇ ਦਿਨ ਹੀ ਆਇਆ ਜੀ, ਪਹਿਲੇ ਪੋਸਟਿੰਗ ਅੱਜ।
ਨਹੀਂ, ਉਹ ਕਹਿ ਰਹੇ ਨੇ, ਉਹ ਇਲਜ਼ਾਮ ਲਗਾ ਰਹੇ ਨੇ ਇੱਥੇ ਸ਼ਰਾਬ ਵਿਕਦੀ ਹੈ, ਅ, ਧੜੇ ਧੜ ਵਿਕਦੀ ਸ਼ਰਾਬ, ਪੁਲਿਸ ਕਿਉਂ ਨਹੀਂ ਪਰਚਾ ਕਰਦੀ?
ਇਸ ਇਸ ਬਾਰੇ ਮੈਂ ਇਸ ਬਾਰੇ ਮੈਨੂੰ ਪਤਾ ਨਹੀਂ, ਅੱਜ ਪਹਿਲੇ ਨਹੀਂ ਆਇਆ, ਮੇਰੀ ਪਹਿਲੀ ਪੋਸਟਿੰਗ ਹੈ, ਅੱਜ ਹੀ ਹੈ। ਅੱਜ ਪਹਿਲਾਂ ਆਇਆ ਮੈਂ ਜਲੰਧਰ ਤੋਂ ਆਇਆ ਜੀ, ਥਾਣੇ ਸੀ ਏ ਸਟਾਫ ਤੋਂ, ਸੀ ਏ ਸਟਾਫ
ਕਿਹੜੇ ਥਾਣੇ ਕਿਹੜੇ ਥਾਣੇ ਤੋਂ ਆਏ? ਥਾਣੇ ਕਿਹੜੇ ਤੋਂ ਆਏ ਜੀ?
ਨਹੀਂ ਰਾਮਬਾਗ।
ਹੁਣ ਤੇ ਰਾਮਬਾਗ ਥਾਣੇ ਆ।
ਰਾਮਬਾਗ ਕਿੰਨੀ ਕੁ ਦੂਰ ਤੇ ਥਾਣਾ ਲੱਗਦਾ ਜਿੱਥੇ ਸ਼ਰਾਬ ਵਿਕਦੀ ਹੈ?
ਹਾਂ, ਇਸ ਤਰ੍ਹਾਂ ਪੰਜ ਸੌ ਗਾਈ ਤੇ।
ਤੇ ਫਿਰ ਕਿਉਂ ਨਹੀਂ ਪੁਲਿਸ ਫੜਦੀ?
ਉਹ ਯਾਰ ਮੈਂ ਕਹਿੰਦਾ, ਮੈਂ ਗੁਰੂ ਜੀ ਅੱਜ ਤੇ ਆਇਆ, ਪਹਿਲੇ ਦਿਨ ਪੋਸਟ ਹੋਈ, ਮੈਂ ਹੁਣੇ ਹਾਜ਼ਰੀ ਪਵਾ ਕੇ ਆਇਆ।
ਠੀਕ।
ਹਾਂਜੀ, ਅੱਜ ਹੀ ਮੈਂ ਆਇਆ ਪਹਿਲੇ, ਅੱਜ ਮੈਂ ਆਪਣੀ ਹਾਜ਼ਰੀ ਪਾ ਕੇ ਤੇ ਹੁਣ ਥਾਣੇ ਆਇਆ।
ਕਾਰਵਾਈ ਨਹੀਂ ਕਰ ਪਾ
ਜੀ।
ਨਹੀਂ, ਫਿਰ ਲੋਕਾਂ ਦੀ ਜੋ ਸਮੱਸਿਆ ਹੈਗੀ ਉਹ ਹੱਲ ਕਰਾਉਣਾ ਤਾਂ ਪੁਲਿਸ ਦਾ ਮੁੱਢਲਾ ਫਰਜ਼ ਹੈ।
ਉਹ ਜਿੱਦਾਂ ਵੀ ਹੋਏਗੀ ਅਸੀਂ ਕਾਰਵਾਈ ਕਰਾਂਗੇ ਜੀ, ਮਿਸਾਲ ਕਰਾਂਗੇ।
ਕਹਿੰਦੇ ਆਰੋਪ ਲਗਾ ਰਹੇ ਨੇ ਪੁ- ਪੁਲਿਸ ਦੀ ਮਿਲੀ ਭੁਗਤ ਨਾਲ ਸਾਰਾ ਕੰਮ ਚੱਲ ਰਿਹਾ ਜੀ ਇੱਥੇ।
ਇਹ ਇਹੋ ਜਿਹੀ ਗੱਲ ਕੋਈ ਵੀ ਨਹੀਂ ਸਰ ਹੈਗੀ। ਇਹ ਗੱਲ ਤੇ ਸਿਰਫ ਇਹ ਹੈ ਕਿ ਜਦੋਂ ਜਿਵੇਂ ਜਿਵੇਂ ਕਾਰਵਾਈ ਆਪਣਾ ਨੋਟਿਸ ਵਿੱਚ ਆਉਂਦਾ, ਅਸੀਂ ਨੱਕ ਰੋਜ਼ ਨਾਕਾਬੰਦੀ ਵੀ ਕਰਦੇ ਹਾਂ।
ਤੇ ਇੱਥੇ ਨੋਟਿਸ ਤੇ ਕਹਿੰਦੇ ਦੋ ਸਾਲ ਹੋ ਗਏ ਲਗਾਤਾਰ ਸ਼ਰਾਬ ਦਾ ਧੰਦਾ ਚੱਲ ਰਿਹਾ ਅਵੈਧ ਦਾ।
ਹਾਂਜੀ, ਬਿਲਕੁਲ ਹੀ। ਨ- ਮੈਨੂੰ ਮੈਨੂੰ ਮੈਂ ਵੀ ਮੈਨੂੰ ਵੀ ਸਰ ਥੋੜ੍ਹੀ ਦੇਰ ਹੀ ਹੋਈ ਇੱਥੇ ਆਇਆ ਨੂੰ, ਕੋਈ ਦੋ ਚਾਰ ਮਹੀਨੇ ਹੀ ਹੋਏ ਆ। ਸੈਕਿੰਡ ਇਹ ਹੈ ਕਿ ਅਸੀਂ ਇਹਨਾਂ ਦਾ ਜਿਹੜਾ ਨ- ਸ਼ਿਕੰਜਾ ਕੱਸਿਆ ਹੋਇਆ, ਨਾਕਾਬੰਦੀ ਡੇਲੀ ਇਹਦਾ ਨਾਕਾਬੰਦੀ ਕਰੀਦੀ ਆ, ਔਰ ਜਿੰਨੀ ਦੇਰ ਤੱਕ ਅਸੀਂ ਇੱਥੇ ਨਾਕਾਬੰਦੀ ਕਰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਸੀ। ਪਰ ਜਦੋਂ ਇਸ ਤਰ੍ਹਾਂ ਆਪਾਂ ਫੜਦੇ ਆ, ਉਹਨਾਂ ਦਾ ਕਈ ਪਰਚੇ ਵੀ ਦਰਜ ਕੀਤੇ ਆ। ਇਵਨ ਮੈਂ ਵੀ ਲੇਟੈਸਟ ਥੋੜ੍ਹੀ ਦੇਰ ਨੂੰ ਹੋਇਆ ਪਰਚਾ ਦਰਜ ਕੀਤਾ।
ਉਹ ਆਪਣਾ ਕਹਿੰਦੇ ਜਦੋਂ ਨਾਕਾ ਪੁਲਿਸ ਲਾਂਦੀ ਹੈ ਔਰ ਉਹ ਨਹੀਂ ਵੇਚਦੇ ਸ਼ਰਾਬ, ਜਦੋਂ ਪੁਲਿਸ ਚੱਲ ਜਾਂਦੀ ਫਿਰ ਕਾਰੋਬਾਰ ਉਦਾਂ ਹੀ ਚਾਲੂ ਹੋ ਜਾਂਦਾ, ਜਿੱਦਾਂ ਮਕਬੂਲਪੁਰਾ ਜਦੋਂ ਪੁਲਿਸ ਜਾਂਦੀ ਰੇਡ ਮਾਰਨ ਔਰ ਉਹ ਗਾਇਬ ਹੋ ਜਾਂਦੇ ਸਾਰੇ।
ਨਹੀਂ,
ਉਹੀ ਹਾਲ ਇੱਥੇ ਆ ਰਾਮਬਾਗ ਦੇ ਵਿੱਚ।
ਦੇਖੋ, ਇਹ ਇਹ ਜਿਹੜੀ ਗੱਲ ਹੈ ਉਹ ਤਾਂ ਪੈਟਰੋਲਿੰਗ ਦੇ ਰਾਹੀਂ ਪੀਸੀਆਰ ਵਾਲਿਆਂ ਨੇ ਵੀ ਆਪਣਾ ਹਦਾਇਤਾਂ ਕੀਤੀਆਂ ਹੋਈਆਂ ਕਿ ਇਸ ਤੋਂ ਬਾਅਦ ਚੱਕਰ ਮਾਰਨ, ਉਸ ਤੋਂ ਬਾਅਦ ਜਦੋਂ ਰਾਤ ਨੂੰ ਲੇਟ।
ਉਹ ਤੇ ਕਹਿੰਦੇ ਪੈਸੇ ਲੈਂਦੇ ਸਾਰੇ ਜਾਣੇ, ਉਹ ਤੇ ਆਰੋਪ ਲਗਾ ਰਹੇ ਸਰੇਆਮ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਸਰ। ਰੋਪ ਤੇ ਸਰ ਜੋ ਪੁਲਿਸ ਤੇ ਜੋ ਮਰਜ਼ੀ ਕਹੀ ਜਾਣ, ਲੇਕਿਨ ਜੋ ਲੇਟੈਸਟ ਜੇ ਪਰਸੋਂ ਪਰਚਾ ਦਰਜ ਕੀਤਾ, ਇਸ ਤੋਂ ਪਹਿਲਾਂ ਮੈਂ ਪਰਚਾ ਦਰਜ ਕੀਤਾ, ਉਸ ਤੋਂ ਇਲਾਵਾ ਹੋਰ ਵੀ ਜਿਹੜੇ ਪਰਚੇ, ਐਸਐਚਓ ਸਾਹਿਬ ਵੀ ਬੜੀ ਮੁਸਤੈਦੀ ਨਾਲ ਇਸੇ ਬੰਨੇ ਧਿਆਨ ਉਹਨਾਂ ਦਾ। ਇਹ
ਪਰ ਇਹਨਾਂ ਨੇ ਕਿਹਾ ਜੀ ਜੇ ਪੰਦਰਾਂ ਦਿਨ ਅੰਦਰ ਨਾ ਕੋਈ ਕਾਰਵਾਈ ਹੋਈ ਤੇ ਆਤਮਦਾਹ ਕਰਾਂਗੇ ਅਸੀਂ।
ਦੇਖੋ ਜੀ, ਇਹ ਚੀਜ਼ ਨੂੰ ਅਸੀਂ ਬੜੀ ਗੰਭੀਰਤਾ ਦੇ ਨਾਲ ਲੈ ਰਹੇ ਹਾਂ, ਸੀਰੀਅਸ ਲਵਾਂਗੇ ਔਰ ਹੋਰ ਪਹਿਲੇ ਵੀ ਲਿਆ, ਹੋਰ ਵੀ ਗਾਂਹ ਲੈ ਕੇ ਤੇ
ਬਹੁਤ ਗੰਭੀਰ ਇਸ਼ੂ, ਬਹੁਤ ਗੰਭੀਰ ਹੈ।
ਕਹਿੰਦੇ ਪੰਦਰਾਂ ਦਿਨ ਚ ਨਹੀਂ ਹੱਲ ਹੋਇਆ, ਆਪਣੇ ਆਪ ਨੂੰ ਅਸੀਂ ਅੱਗਾਂ ਲਾਵਾਂਗੇ ਇੱਥੇ ਹੀ।
ਕਾਰਵਾਈ ਕਰ ਦਿੰਦੇ ਹਾਂ।
ਕਿੱਦਾਂ ਵੇਖਦੇ ਜੀ ਫਿਰ?
ਦੇਖੋ ਸਰ, ਇਹ ਅਸੀਂ ਹੋਰ ਵੀ ਜ਼ਿਆਦਾ ਸੀਰੀਅਸ ਇਹ ਮੈਟਰ ਨੂੰ ਲੈ ਕੇ ਅਸੀਂ ਇਹਨਾਂ ਤੇ ਸ਼ਿਕੰਜਾ ਕੱਸ ਕੇ ਤੇ ਕਾਰਵਾਈ ਕਰਾਂਗੇ ਔਰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਕੋਈ ਗੱਲ ਨਹੀਂ ਹੋਣ ਦੇਵਾਂਗੇ।
ਠੀਕ।
ਹਾਂਜੀ।